ਗਜ ਦਾ ਹੋਊਗਾ, ਇਦੂੰ ਛੋਟਾ ਪਲਾਟ ਨਹੀਂ ਹੋ ਸਕਦਾ। ਯਾਨੀ ਜੇ ਦੋ ਹਜ਼ਾਰ ਗਜ ਦਾ ਪਲਾਟ ਆ, ਉਹਦੇ ਚਾਰ ਪਲਾਟ ਬਣ ਸਕਦੇ ਨੇ, ਪਰ ਲੇਕਿਨ ਉਹਨੇ ਚਾਰਾਂ ਦੇ ਲਈ ਇਹ ਸ- ਉਹਨੂੰ ਜਿਹੜਾ ਹੈਗਾ ਅਹ, ਜਿਹੜਾ ਵੀ ਮਾਲਕ ਹੋਊਗਾ, ਓਨਰ ਹੋਊਗਾ, ਉਹਨੂੰ ਇਨਸ਼ੋਰ ਕਰਨਾ ਪਊਗਾ ਕਿ ਚਾਰਾਂ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾਗਾ, ਯਾਨੀ ਕਿ ਚੌੜੀ ਸੜਕ, ਜੋ ਵੀ ਪ੍ਰੋਵੀਜ਼ਨ ਆ, ਉਹ ਅ, ਲਾਗੂ ਰਹਿਣੀ ਚਾਹੀਦੀ। ਵੀ ਸਾਰੀਆਂ ਅਸੀਂ ਸੋਧਾਂ ਕੀਤੀਆਂ ਨੇ। ਮੈਂ ਜੇ ਮੈਂ ਗੱਲ ਕਰਾਂ ਉਹਨਾਂ ਸੋਧਾਂ ਦੀ, ਉਹਨਾਂ ਵਿੱਚੋਂ ਸਭ ਤੋਂ ਵੱਧ ਪਹਿਲਾਂ ਕੀ ਸੀਗਾ ਕਿ ਪੀਐਸ ਆਈਡੀਸੀ ਜਿਹੜਾ ਡਿਪਾਰਟਮੈਂਟ ਹੈ, ਜਿਹੜਾ ਕਿ ਇੰਡਸਟਰੀ ਨੂੰ ਦੇਖਦਾਗਾ, ਉਸ ਡਿਪਾਰਟਮੈਂਟ ਦੇ ਅੰਦਰ ਅਸੀਂ ਪਲਾਟਾਂ ਦਾ ਪਲਾਟਾਂ ਦੀ ਜਿਹੜੀ ਆ ਅ, ਉਹਨਾਂ ਦਾ ਉਹਨਾਂ ਦੀ ਵੰਡ ਦਾ ਫੈਸਲਾ ਕੀਤਾ ਸੀਗਾ ਕਿ ਜੇਕਰ ਦੋ ਹਜ਼ਾਰ ਗਜ ਦਾ ਪਲਾਟ ਆ ਤਾਂ ਉਹ ਹਜ਼ਾਰ ਗਜ ਵੰਡਿਆ ਜਾ ਸਕਦਾ ਗਾ। ਪਰ ਲੇਕਿਨ ਇਹਦੇ 'ਚ ਇੱਕ ਫੈਸਲਾ ਰਹਿ ਗਿਆ ਸੀਗਾ ਕਿ ਗਮਾਡਾ, ਪੂਡਾ ਜਿਹੜੀਆਂ ਇੰਡਸਟਰੀਅਲ ਪਲਾਟ ਕੱਟਦਾਗਾ, ਪਹਿਲਾਂ ਤਾਂ ਪੀਐਸਆਈਡੀਸੀ ਦੀ ਗੱਲ ਸੀਗੀ, ਹੁਣ ਗਮਾਡਾ, ਗਲਾਡਾ, ਜਿਹੜੀਆਂ ਜਿੰਨੀਆਂ ਵੀ ਅਥਾਰਟੀਆਂ ਜਿਹੜੀਆਂ ਜਾਂ ਪ੍ਰਾਈਵੇਟ ਅਥਾਰਟੀ ਜਿਹੜੀਆਂ ਇੰਡਸਟਰੀਅਲ ਪਾਰਕ ਕੱਟਦੀਆਂ ਨੇਗੀਆਂ, ਉਹਨਾਂ ਦੇ ਵੀ ਅੰਦਰ ਅਸੀਂ ਇਹ ਪ੍ਰੋਵੀਜ਼ਨ ਕੀਤੀ ਆ ਕਿ ਉਹ ਵੀ ਆਪਣੇ ਪਲਾਟ ਦੀ ਬਾਈਫਰਕੇਸ਼ਨ ਕਰ ਸਕਦੇ ਨੇਗੇ, ਉਹ ਵੀ ਆਪਣੇ ਪਲਾਟ ਨੂੰ ਵੰਡ ਸਕਦੇ ਨੇ, ਪਰ ਲੇਕਿਨ ਛੋਟਾ ਤੋਂ ਛੋਟਾ ਪਲਾਟ ਜਿਹੜਾ ਉਹ ਪੰਜ ਸੌ ਗਜ ਦਾ ਹੋਊਗਾ, ਇਦੂੰ ਛੋਟਾ ਪਲਾਟ ਨਹੀਂ ਹੋ ਸਕਦਾ। ਯਾਨੀ ਜੇ ਦੋ ਹਜ਼ਾਰ ਗਜ ਦਾ ਪਲਾਟ ਆ, ਉਹਦੇ ਚਾਰ ਪਲਾਟ ਬਣ ਸਕਦੇ ਨੇ, ਪਰ ਲੇਕਿਨ ਉਹਨੇ ਚਾਰਾਂ ਦੇ ਲਈ ਇਹ ਸ- ਉਹਨੂੰ ਜਿਹੜਾ ਹੈਗਾ ਅਹ, ਜਿਹੜਾ ਵੀ ਮਾਲਕ ਹੋਊਗਾ, ਓਨਰ ਹੋਊਗਾ, ਉਹਨੂੰ ਇਨਸ਼ੋਰ ਕਰਨਾ ਪਊਗਾ ਕਿ ਚਾਰਾਂ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾਗਾ, ਯਾਨੀ ਕਿ ਚੌੜੀ ਸੜਕ, ਜੋ ਵੀ ਪ੍ਰੋਵੀਜ਼ਨ ਆ, ਉਹ ਅ, ਲਾਗੂ ਰਹਿਣੀ ਚਾਹੀਦੀ ਆ। ਇਹ ਵੀ ਇੱਕ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਅੱਜ ਅ, ਸਰਕਾਰ ਨੇ ਲਿਆਗਾ। ਔਰ ਇਸ ਤੋਂ ਬਿਨਾ ਜਿਹੜਾ ਇੱਕ ਹੋਰ ਅਹਿਮ ਫੈਸਲਾ ਅ, ਪੰਜਾਬ ਸਰਕਾਰ ਨੇ ਲਿਆਗਾ ਅ, ਕਿ ਪੰਜਾਬ ਦੇ ਅੰਦਰ ਇੱਕ ਨਵੀਂ ਅ, ਜਿਹੜੀ ਆ ਲੋ ਇੰਪੈਕਟ ਗ੍ਰੀਨ ਹੈਬਿਟੈਟਸ, ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਡੀ ਲਿਸਟ ਪ੍ਰਾਪਰਟੀਆਂ, ਜਿਹੜੀਆਂ ਡੀ ਲਿਸਟਡ ਪ੍ਰਾਪਰਟੀਆਂ ਸੀ ਪੰਜਾਬ ਦੀਆਂ, ਉਹਨਾਂ ਦੇ ਅੰਦਰ ਅਸੀਂ ਅਲਾਉ ਕੀਤਾਗਾ ਜੇਕਰ ਚਾਰ ਹਜ਼ਾਰ ਗਜ ਦਾ, ਸੌਰੀ, ਚਾਰ ਹਜ਼ਾਰ ਸਕੁਅਰ ਫੁੱਟ ਉਹਦੇ ਕੋਲੇ ਜਗ੍ਹਾ ਕੀਤਾ, ਉਹ ਤੋਂ ਚਾਰ ਸੌ ਸਕੁਅਰ ਫੁੱਟ ਜਗ੍ਹਾ ਦੇ ਵਿੱਚ ਅੰਦਰ ਆਪਣਾ ਜਿਹੜਾ ਉਹ ਅ, ਘਰ ਬਣਾ ਸਕਦਾਗਾ। ਸੋ ਇਹ ਡੀ ਲਿਸਟਡ ਪ੍ਰਾਪਰਟੀਆਂ ਦੇ ਅੰਦਰ ਪ੍ਰੋਵੀਜ਼ਨ ਕੀਤੀ ਆ। ਸੋ ਇਹਦੇ ਨਾਲ ਮੈਂ ਸਮਝਦਾ ਅ, ਪੰਜਾਬ ਨੂੰ ਪੰਜਾਬ ਦਾ ਉਹ ਇਲਾਕਾ ਜਿਹੜਾ ਕਿ ਅਧੂਰਾ ਪਿਆ ਸੀ ਚਾਰ ਸੌ ਅ, ਵਰਗ ਗਜ ਜਿਹੜਾ, ਪਰ ਲੇਕਿਨ ਇਹ ਹੈ ਕਿ ਚਾਰ ਸੌ ਵਰਗ ਗਜ ਤੋਂ ਘੱਟ ਉਹ ਪਲਾਟ ਨਹੀਂ ਹੋਣਾ ਚਾਹੀਦਾ। ਚਾਰ ਸੌ ਗਜ ਦੇ ਅੰਦਰ ਸਿਰਫ ਚਾਰ ਸੌ, ਚਾਰ ਹਜ਼ਾਰ ਗਜ ਦੇ ਅੰਦਰ ਸਿਰਫ ਚਾਰ ਸੌ। ਸੋ ਇਹਦੇ ਨਾਲ ਅ, ਹੋਰ ਜਿਹੜੀਆਂ ਸ਼ਰਤਾਂ ਨੇਗੀਆਂ, ਉਹ ਜਿਹੜੀਆਂ ਆਲਰੇਡੀ ਲੱਗੀਆਂ ਹੁੰਦੀਆਂ, ਲੱਗੀਆਂ ਰਹਿਣਗੀਆਂ। ਸੋ ਇਹ ਵੱਡਾ ਅ, ਜਿਹੜਾ ਅ, ਅੱਜ ਫੈਸਲਾ ਹੋਇਆਗਾ। ਸੋ ਇਸੇ ਤਰ੍ਹਾਂ ਜਿਵੇਂ ਮੈਂ ਕਿਹਾਗਾ ਕਿ ਪਹਿਲਾਂ ਉਦਯੋਗਿਕ ਪਲਾਟਾਂ ਦੇ ਅੰਦਰ ਉਹਦੇ ਜਦੋਂ ਅ, ਪਲਾਟਾਂ ਨੂੰ ਵੰਡਣਗੇ ਤਾਂ ਉੱਥੇ ਪੰਜਾਹ ਰੁਪਏ ਘੱਟੋ ਘੱਟ ਜਿਹੜਾ ਅ, ਉਹਨੂੰ ਗਜ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਅ, ਅਦਾਇਗੀ ਕਰਨੀ ਹੋਊਗੀ। ਇਸ ਤੋਂ ਬਿਨਾਂ ਪੰਜਾਹ ਰੁਪਏ, ਪੰਜਾਹ ਰੁਪਏ ਪ੍ਰਤੀ ਗਜ਼, ਕਿਉਂਕਿ ਪਲਾਟ ਤਾਂ ਉਹਦਾ ਹੀ ਹੈ ਨਾ। ਤੇ ਇਸ ਤੋਂ ਬਿਨਾਂ ਜਿਹੜੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿ- ਵਿਕਾਸ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੇ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਵਿੱਚ ਟਰਾਂਸਜੈਂਡਰ ਜਿਹੜਾ ਭਾਈਚਾਰਾ ਗਾ, ਟਰਾਂਸਜੈਂਡਰ ਭਾਈਚਾਰਾ ਗਾ, ਉਹਦੇ ਸਾਰੇ ਹੁਣ ਮਾਮਲੇ ਜਿਹੜੇ ਨੇਗੇ, ਉਹ ਉਹਨਾਂ ਸੰਬੰਧੀ ਰੂਲ ਬਣਾਉਣੇ, ਉਹਨਾਂ ਸੰਬੰਧੀ ਜਿਹੜੀਆਂ ਵੀ ਸੁ- ਸੁਵਿਧਾਵਾਂ ਨੇਗੀਆਂ, ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਜਿਹੜਾ ਅ, ਕਰੂਗਾ। ਸੋ ਇਹ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਸੌਂਪੀ ਗਈ ਆ। ਔਰ ਇਸ ਤੋਂ ਬਿਨਾਂ ਸਮਾਜਿਕ ਸੁਰੱਖਿਆ ਦੇ ਅਧੀਨ ਅ, ਜਿਹੜਾ ਸਾਡੀਆਂ ਬੱਚੀਆਂ ਦੇ ਲਈ ਸੈਨੇਟਰੀ ਨੈਪਕਿਨ ਜਿਹੜੇ ਨੇਗੇ, ਉਹ ਵੀ ਅਸੀਂ ਬੜੀ ਜਲਦੀ ਖਰੀਦ ਕੇ ਅ, ਜਿਹੜਾ ਲਗਭਗ ਪੰਜਾਹ ਕਰੋੜ ਤੋਂ ਉੱਪਰ ਦਾ ਤਰਵੰਜਾ ਕਰੋੜ ਰੁਪਏ ਦੇ ਨੇਗੇ, ਉਹ ਅਸੀਂ ਸਾਡੀਆਂ ਜਿਹੜੀਆਂ ਅ, ਆਂਗਣਵਾੜੀ ਵਰਕਰਸ ਨੇ, ਉਹਨਾਂ ਦੇ ਰਾਹੀਂ ਗਰੀਬ ਬੱਚੀਆਂ ਅ, ਨੂੰ ਇਹ ਸੈਨੀਟਰੀ ਨੈਪਕਿਨ ਪੈਡ ਜਿਹੜੇ ਅਸੀਂ ਦੇਵਾਂਗੇ, ਤਾਂ ਕਿ ਉਹ ਜਿਹੜਾ ਅੱਛਾ ਤਰੀਕੇ ਦੇ ਨਾਲ ਆਪਣਾ ਜੀਵਨ ਬਸਰ ਕਰ ਸਕਣ। ਇਸ ਤਰ੍ਹਾਂ ਇਸ ਤੋਂ ਪਹਿਲਾਂ ਮੈਂ ਦੱਸ ਚੁੱਕਿਆ ਕਿ ਸੋਲਾਂ ਅਸਾਮੀਆਂ ਜਿਹੜੀਆਂ ਨੇ, ਉਹ ਪੀਪੀਐਸਸੀ ਰਾਹੀਂ ਸੀਡੀਪੀਓ ਦਾ ਭਰਨ ਦਾ ਫੈਸਲਾ ਕੀਤਾ ਗਿਆ ਔਰ ਦੋਰਾਹਾ ਦੇ ਅੰਦਰ ਤੀਹ ਬੈੱਡਾਂ ਵਾਲੇ ਹਸਪੀਟਲ 'ਚ ਇਕਵੰਜਾ ਪੋਸਟਾਂ ਦੀ ਰਚਨਾ ਕੀਤੀ ਗਈ ਹੈ। ਤੇ ਇਹ ਅੱਜ ਮੈਂ ਸਮਝਦਾ ਅਹਿਮ ਫੈਸਲੇ ਅ, ਸਰਕਾਰ ਵੱਲੋਂ ਲਏ ਗਏ ਨੇ। ਇਸ ਤੋਂ ਬਿਨਾਂ ਇੱਕ ਹੋਰ ਅਹਿਮ ਫੈਸਲਾ ਕਿ ਐਡੀਸ਼ਨਲ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਅਦਾਲਤ ਅ, ਜਲੰਧਰ ਦੇ ਲਈ ਛੇ ਜਿਹੜੀਆਂ ਅ, ਅਸਾਮੀਆਂ ਨੇਗੀਆਂ, ਉਹਨਾਂ ਦੀ ਵੀ ਪ੍ਰਵਾਨਗੀ ਦਿੱਤੀ ਗਈ ਆ। ਇਸ ਤੋਂ ਬਿਨਾਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ ਤਿੰਨ ਸੌ ਪੰਜਾਹਵਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਹਾਂ, ਦਿਹਾੜਾ ਮਨਾ ਰਹੇ ਹਾਂ ਉਹਨਾਂ ਦਾ, ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਨੇਗੇ। ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਅ, ਬੁਲਾਉਣ ਦਾ ਫੈਸਲਾ ਕੀਤਾ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਆ, ਇਹ ਚੌਵੀ ਗਿਆਰਾਂ ਵੀਹ ਸੌ ਪੱਚੀ ਨੂੰ ਚੌਵੀ ਗਿਆਰਾਂ ਵੀਹ ਸੌ ਪੱਚੀ ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ। ਔਰ ਉੱਥੇ ਉਸ ਦਿਨ ਮੈਂ ਸਮਝਦਾ ਸਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਜਨਰਲ ਇਜਲਾਸ ਹੁੰਦੇ ਨੇ, ਉਹ ਨਹੀਂ ਹੋਣਗੇ ਔਰ ਸਿਰਫ ਔਰ ਸਿਰਫ ਸ੍ਰੀ ਗੁਰੂ ਤੇਗ ਬਹਾਦਰ ਨੂੰ ਸਮਰਪਿਤ ਜਿਹੜੇ ਡਿਸਕਸ਼ਨ, ਵਿਚਾਰਾਂ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ, ਉਹਨਾਂ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ, ਉਹਨਾਂ ਦੇ ਜੀਵਨ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ। ਇਹ ਸਪੈਸ਼ਲ ਸੈਸ਼ਨ ਜਿਹੜਾ ਅ, ਮੈਂ ਸਮਝਦਾ ਪਹਿਲੀ ਵਾਰ ਹੋ ਰਿਹਾ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਅਨੰਦਪੁਰ ਸਾਹਿਬ ਇਹ ਸਮਾਗਮ ਹੋ ਰਿਹਾ। ਨਹੀਂ, ਸਾਰੇ ਸਮਾਗਮ ਪੁਰਾਣੀਆਂ ਸਰਕਾਰਾਂ ਨੇ ਚੰਡੀਗੜ੍ਹ ਕੀਤੇ ਸੀ, ਪਰ ਲੇਕਿਨ ਅਸੀਂ ਅ, ਪਵਿੱਤਰ ਜਿਹੜੀ ਧਰਤੀ ਆ, ਉੱਥੇ ਇਹ ਮਨਾਉਣ ਦਾ ਅ, ਫੈਸਲਾ ਕੀਤਾ ਗਿਆ, ਉੱਥੇ ਇਹ ਜਿਹੜਾ ਕਰਨ ਦਾ ਫੈਸਲਾ ਕੀਤਾ ਗਿਆ, ਤਾਂ ਕਿ ਸਾਰਿਆਂ ਨੂੰ, ਅ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਵਸਦੇ ਲੋਕਾਂ ਨੂੰ, ਦੁਨੀਆ ਭਰ ਨੂੰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ, ਉਹਨਾਂ ਦੇ ਬਲੀਦਾਨ ਦੇ ਨਾਲ ਨੂੰ ਦੱਸ ਸਕੀਏ ਕਿ ਕਿੱਡਾ ਵੱਡਾ ਬਲੀਦਾਨ ਜਿਹੜਾ ਉਹ ਦੇਸ਼ ਦੇ ਲਈ, ਕੌਮ ਦੇ ਲਈ, ਲੋਕਾਂ ਦੇ ਲਈ।